Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਅਰਵਿੰਦ kejriwal ਦੇ Punjab ਮਿਸ਼ਨ ਨੂੰ ਵੱਡਾ ਝਟਕਾ ਲੱਗਿਆ ਹੈ। ਫਰੀਦਕੋਟ ਤੋਂ ਸਾਂਸਦ ਸਾਧੂ ਸਿੰਘ, ਫਤਿਹਗੜ੍ਹ ਦੇ ਸਾਂਸਦ harinder khalsa ਤੇ ਪਟਿਆਲਾ ਦੇ ਸਾਂਸਦ dharamvir gandhi ਨੇ ਪਾਰਟੀ ਹਾਈਕਮਾਨ ਨੂੰ ਲਿਖ ਕੇ ਸੰਜੇ ਸਿੰਘ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਸੰਜੇ ਸਿੰਘ Punjab 'ਚ ਪਾਰਟੀ ਦੇ ਇੰਚਾਰਜ ਨੇ। harinder khalsa ਨੇ ਹਾਈਕਮਾਨ ਨੂੰ ਚਿੱਠੀ ਲਿਖ ਕੇ ਸੰਜੇ ਸਿੰਘ ਤੇ ਪਾਰਟੀ ਨੂੰ Punjab 'ਚ ਬਰਬਾਦ ਕਰਨ ਦੇ ਇਲਜ਼ਾਮ ਲਗਾਏ ਨੇ। ਪਟਿਆਲਾ ਤੋਂ ਸਾਂਸਦ dharamvir gandhi ਸੰਜੇ ਸਿੰਘ ਵੱਲੋਂ ਸੂਬੇ ਵਿੱਚ ਤੇਰਾਂ ਹਲਕਾ ਇੰਚਾਰਜ ਲਗਾਏ ਜਾਣ ਦੇ ਫੈਸਲੇ ਤੋਂ ਖਫਾ ਨੇ। ਗਾਂਧੀ ਮੁਤਾਬਕ ਇਹ ਫੈਸਲਾ ਕਰਦੇ ਹੋਏ ਪਾਰਟੀ ਸਾਂਸਦਾਂ ਤੋਂ ਨਹੀਂ ਪੁੱਛਿਆ ਗਿਆ। ਪਾਰਟੀ ਦੇ ਤਿੰਨੋਂ ਸਾਂਸਦਾਂ ਨੇ Punjab 'ਚ ਪਾਰਟੀ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਦੇ ਖਿਲਾਫ ਵੀ ਮੋਰਚਾ ਖੋਲ੍ਹ ਦਿੱਤਾ ਹੈ।
ਚਰਚਾ ਦੋਨੋਂ ਤਰ੍ਹਾਂ ਦੀ ਹੈਗੀ ਹੈ। ਕੁਝ ਲੋਕ ਕਹਿੰਦੇ ਨੇ ਕਿ ਇਹ ਇੱਕ ਨਵੀਂ ਰੂਹ ਫੂਕੂਗੀ ਪਾਰਟੀ 'ਚ, ਕੁਝ ਲੋਕਾਂ ਨੂੰ ਲੱਗਦਾ ਕਿ ਬੜਾ ਘਾਤਕ ਹੈ ਇਹ, ਜੋ ਜੋ ਜਿਸ ਢੰਗ ਨਾਲ ਇਹ ਅਦਲਾ ਬਦਲੀਆਂ ਕੀਤੀਆਂ ਹੈਗੀਆਂ ਜਾਂ ਨਿਯੁਕਤੀਆਂ ਕੀਤੀਆਂ ਨੇ। ਅਤੇ ਮੈਂ ਉਹਨਾਂ 'ਚ ਸ਼ਾਮਲ ਹਾਂ ਜਿਹੜਾ ਮੈਂ ਸਮਝਦਾ ਕਿ ਇਹ ਠੀਕ ਨਹੀਂ ਹੋਇਆ ਹੈਗਾ। ਇਕੱਲਾ ਮੈਂ ਹੀ ਨਹੀਂ, ਬਾਕੀ ਜਿਹੜੇ ਐਮ MPs ਨੇ, ਤਿੰਨ ਐਮ ਪੀ ਸਾਹਿਬਾਨ ਤਾਂ ਮੇਰੇ ਕੰਟੈਕਟ 'ਚ ਨੇ, ਮੇਰੇ ਨਾਲ ਉਹਨੇ ਸੰਪਰਕ ਕੀਤਾ ਹੈਗਾ। ਸਾਧੂ ਸਿੰਘ ਜੀ ਹੈਗੇ, ਖਾਲਸਾ ਜੀ ਹੈ, ਮੈਂ ਖੁਦ ਹੈਗਾ। ਮੇਰੇ ਤਾਂ ਪਾਰਟੀ ਨਾਲ ਪਹਿਲਾਂ ਵੀ ਡਿਫਰੈਂਸਸ ਸੀਗੇ ਅਤੇ ਇਸ ਮਾਮਲੇ 'ਚ ਮੇਰੇ ਫਿਰ ਡਿਫਰੈਂਸਸ ਹੈਗੇ ਆ ਕਿ ਜਿਸ ਤਰ੍ਹਾਂ ਇਹ ਮਸਲੇ ਨੂੰ ਹੈਂਡਲ ਕੀਤਾ ਗਿਆ, ਨਾ ਸਿਰਫ MPs ਇਗਨੋਰ ਕੀਤੇ ਗਏ ਜਿਹੜੇ ਕਿ ਚੁਣੇ ਹੋਏ ਨੁਮਾਇੰਦੇ ਸੀਗੇ ਇੱਕ ਨੌ ਨੌ ਹਲਕਿਆਂ ਦੇ, ਇੱਕ ਕੰਸਟੀਚੁਐਂਸੀ ਪਾਰਲੀਮੈਂਟਰੀ ਹਲਕੇ 'ਚ ਨੌ ਨੌ ਅਸੈਂਬਲੀ ਸੈਗਮੈਂਟਸ ਆਉਂਦੀਆਂ, ਜਿਹਦੇ ਉਹਨਾਂ ਦੀ ਨੁਮਾਇੰਦਗੀ ਕਰਦੇ ਸੀਗੇ, ਉਹਨਾਂ ਦੀ ਕੋਈ ਪੁੱਛ ਪ੍ਰਤੀਤ ਜਾਂ ਉਹਨਾਂ ਦੀ ਕੋਈ ਸਲਾਹ, ਉਹਨਾਂ ਦੀ ਮਤਲਬ ਜਿਹੜੀ ਇਨਪੁਟ ਸੀਗੀਆਂ ਉਹ ਨਹੀਂ ਲਈ ਲਈਆਂ ਗਈਆਂ। ਬਲਕਿ ਜਿਹੜੇ ਬੰਦੇ ਬਹੁਤ ਸਾਰੇ ਐਕਟਿਵਿਸਟ, ਵਲੰਟੀਅਰ ਜਿਹੜੇ ਇੰਡੀਆ ਅਗੇਂਸਟ ਕਰਪਸ਼ਨ ਤੋਂ ਸਰਗਰਮ ਸੀਗੇ, ਬਹੁਤ ਤਿੰਨ ਤਿੰਨ ਸਾਲ, ਚਾਰ ਚਾਰ ਸਾਲਾਂ ਜਿਹੜੇ ਪਾਰਟੀ 'ਚ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਇਗਨੋਰ ਕਰਕੇ ਕੁਝ ਅਜਿਹੇ ਬੰਦੇ ਜਿਹਨਾਂ ਦਾ ਟਰੈਕ ਰਿਕਾਰਡ ਬੜਾ ਲੰਬਾ ਨਹੀਂ ਹੈਗਾ, ਸਿਰਫ ਦਿੱਲੀ ਚੋਣਾਂ ਦੇ ਬਾਅਦ ਜੋ ਜਲੌ ਸੀ ਪਾਰਟੀ ਦਾ ਉਹਦੀ ਉਹਦਾ ਪ੍ਰਭਾਵ ਹੋ ਕੇ ਪਾਰਟੀ 'ਚ ਆਏ ਨੇ। ਉਹਨਾਂ ਦੇ ਪੋਲੀਟੀਕਲ ਕ੍ਰੈਡੈਂਸ਼ੀਅਲਸ ਕੀ ਨੇ, ਬੜੇ ਡਾਊਟਫੁਲ ਕ੍ਰੈਡੈਂਸ਼ੀਅਲਸ ਨੇ, ਜਿਹੜੇ ਸਿਆਸੀ ਉਹਨਾਂ ਦੀ ਕਾਬਲੀਅਤ ਹੈ ਉਹ ਵੀ ਬੜੀ ਡਾਊਟਫੁਲ ਹੈਗੀ। ਅਜਿਹੇ ਬੰਦਿਆਂ ਨੂੰ ਬੜੇ ਉੱਚ ਅਹੁਦੇ ਨਵਾਜ ਨਵਾਜ ਦਿੱਤਾ ਗਿਆ ਹੈਗਾ। ਸੋ ਇਹਦੇ ਬਾਰੇ ਮੇਰੇ ਮਨ 'ਚ ਵੀ ਮਤਲਬ ਕਾਫੀ ਸਵਾਲ ਨੇ, ਸਰਦਾਰ ਖਾਲਸਾ ਜੀ ਦੇ ਮਨ 'ਚ ਵੀ ਸਵਾਲ ਨੇ ਔਰ ਸਾਧੂ ਸਿੰਘ ਹੋਰਾਂ ਦੇ ਮਨ 'ਚ ਸਵਾਲ ਨੇ।